ਮੰਡੀ ਗੋਬਿੰਦਗੜ੍ਹ ਨੈਸ਼ਨਲ ਹਾਈਵੇ ਤੇ ਹੋਏ ਸੜਕ ਹਾਦਸੇ ਵਿੱਚ ਖੰਨਾ ਨਿਵਾਸੀ ਨੌਜਵਾਨ ਦੀ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੀ ਪਹਿਚਾਣ ਅਭਿਸ਼ੇਕ ਨਿਵਾਸੀ ਖੰਨਾ ਦੇ ਰੂਪ ਵਿੱਚ ਹੋਈ। ਇਹ ਹਾਦਸਾ ਟਰੱਕ ਨਾਲ ਟਕਰਾਉਣ ਕਾਰਨ ਹੋਇਆ। ਪੁਲਿਸ ਨੇ ਮਾਮਲਾ ਦਰਜ ਕਰ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਲਾਸ਼ ਵਾਰਿਸਾਂ ਹਵਾਲੇ ਕਰ ਦਿੱਤੀ। ਇਸ ਹਾਦਸੇ ਸੰਬੰਧੀ ਥਾਣਾ ਮੰਡੀ ਗੋਬਿੰਦਗੜ੍ਹ ਦੇ ਐਸਆਈ ਧਰਮਪਾਲ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਮੈਂ ਅੱਜ ਥਾਣੇ ਹਾਜ਼ਰ ਸੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਨ of Kulwant Singh ਵਾਸੀ ਲਲੜੀ ਰੋਡ ਖੰਨੇ ਨੇ ਆ ਕੇ ਵੀ ਆਪਣਾ ਬਿਆਨ ਤਹਿਰੀਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ, ਜਿਹਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਛੱਡਣ ਵਾਸਤੇ ਦਿੱਲੀ ਏਅਰਪੋਰਟ ਤੇ ਗਏ ਸੀ ਕੱਲ੍ਹ। ਤੇ ਅੱਜ ਜਦੋਂ ਸਵੇਰੇ ਵਾਪਸ ਆ ਰਹੇ ਸੀ ਕਿ 7 ਵਜੇ ਮਹਿੰਦਰ ਢਾਬਾ ਹੈਗਾ ਜੀ ਬਾਹਰ ਪਿੰਡ ਅੰਬੇ ਮਾਜਰਾ, ਤੇ ਉਹ ਕਹਿੰਦੇ ਵੀ ਇੱਕ ਫਾਰਚੂਨਰ ਗੱਡੀ 'ਚ ਅਸੀਂ ਜਾ ਰਹੇ ਸੀ ਤੇ ਗੱਡੀ ਦਾ ਨੰਬਰ ਸੀ PB 23 AB 1991। ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ, ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ PB 65 AK 3285। ਤੇ ਉਹ ਜਿਹੜਾ ਟਰੱਕ ਡਰਾਈਵਰ ਸੀ, ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਜਿਹੜੀ ਹੈਗੀ ਆ, ਫਾਰਚੂਨਰ ਗੱਡੀ ਸੀ, ਉਹਦੇ ਵਿੱਚ ਪਿੱਛੇ ਗੱਡੀ ਦੇ ਟਰੱਕ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮਾਮੂਲੀ ਜ਼ਖਮੀ ਹੋ ਗਿਆ, ਗੱਡੀ ਦਾ ਨੁਕਸਾਨ ਵੀ ਹੋ ਗਿਆ। ਤੇ ਪਿੱਛੇ ਅਭਿਸ਼ੇਕ ਵਿੱਚ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਣ ਦੇ ਨਾਲ ਉਹਨੂੰ ਇਲਾਜ ਲਈ ਰਿਮਟਿਕ ਹਸਪੀਟਲ ਗੋਬਿੰਦਗੜ੍ਹ ਲੈ ਗਏ ਤੇ ਉੱਥੋਂ ਉਹਨਾਂ ਨੇ ਮ੍ਰਿਤਕ ਕਰਾ ਦਿੱਤਾ। ਅਸੀਂ ਗੁਰਵਿੰਦਰ ਸਿੰਘ ਦੇ ਬਿਆਨ ਤੇ FIR number 269 ਮਿਤੀ 25/10/25 ਅੰਡਰ ਸੈਕਸ਼ਨ 281, 106(1), 324(4 BNS act ਥਾਣਾ ਗੋਬਿੰਦਗੜ੍ਹ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹੈਂਡਓਵਰ ਕਰਤੀ ਆ ਤੇ ਬਾਕੀ ਤਫਤੀਸ਼ ਜਾਰੀ ਹੈ। ਤੇ ਜਿਹੜਾ ਗੱਡੀ ਚਾਲਕ ਆ, ਗੱਡੀ ਮੌਕੇ ਭਜਾ ਕੇ ਲੈ ਗਿਆ ਸੀ ਤੇ ਉਹਨੂੰ ਵੈਰੀਫਾਈ ਕਰਕੇ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ।